Punjab ਵਿੱਚ ਆਏ ਹੜ੍ਹ ਕਿਸ ਤਰ੍ਹਾਂ ਲੋਕਾਂ ਨੂੰ ਮਾਰ ਗਏ, ਇਹ ਤਸਵੀਰਾਂ ਅਸੀਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਫਿਰੋਜ਼ਪੁਰ ਦੇ ਪਿੰਡ ਟੇਂਡੀ ਵਾਲਾ। ਟੇਂਡੀ ਵਾਲਾ ਭਾਰਤ ਪਾਕ ਸੀਮਾ ਦੇ ਜਿਹੜਾ ਆਖਰੀ ਪਿੰਡ ਆ, ਜਿਹੜਾ ਇਹ ਦੱਸਿਆ ਜਾਂਦਾ ਵੀ ਇਹ ਆਖਰੀ ਪਿੰਡ ਆ, ਤੇ ਇੱਥੇ ਦੇ ਜਿਹੜੇ ਬਸ਼ਿੰਦੇ ਜਿਹੜੇ ਲੋਕ ਆ ਰਹਿੰਦੇ ਆ, ਉਹਨਾਂ ਦੇ ਹਾਲਾਤ ਜਿਹੜੇ ਆ ਉਹ ਇਸ ਟਾਈਮ ਕਾਫੀ ਮਾੜੇ ਹੁੰਦੇ ਹੋਏ ਦਿਖਾਈ ਦਿੱਤੇ ਆ। ਕਿਉਂਕਿ ਇਸ ਟਾਈਮ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਵਿਖਾਉਂਦੇ ਆ ਵੀ ਇਸ ਟਾਈਮ ਜਿਹੜਾ ਦਰਿਆ, ਜਿਹੜਾ ਸਤਲੁਜ ਦਾ ਜਿਹੜਾ ਦਰਿਆ ਹੈਗਾ, ਉਹ ਉਹ ਤੁਸੀਂ ਦਿਖਾਉਂਦੇ ਆ ਵੀ ਇਸ ਟਾਈਮ ਜਿਹੜਾ ਸ਼ਾਂਤ ਉਹ ਦਿਖਾਈ ਦੇ ਰਿਹਾ, ਲੇਕਿਨ ਕੁਝ ਦਿਨ ਜਿਹੜਾ ਪਹਿਲਾਂ ਸੀਗਾ ਵੀ ਕਾਫੀ ਉਫਾਨ ਸੀਗਾ ਤੇ ਕਾਫੀ ਜਿਹੜਾ ਪਾਣੀ ਆ ਉਹਦਾ ਪੱਧਰ ਇੰਨਾ ਤੇਜ਼ ਸੀਗਾ ਤੇ ਇੰਨਾ ਉੱਚਾ ਸੀਗਾ ਵੀ ਲੋਕਾਂ ਵਾਸਤੇ ਕਾਫੀ ਮੁਸ਼ਕਲਾਂ ਜਿਹੜੀਆਂ ਉਹਨੇ ਪੇਸ਼ ਕੀਤੀਆਂ, ਕਿਉਂਕਿ ਜ਼ਿਆਦਾਤਰ ਜਿਹੜੀ ਆ ਸਤਲੁਜ ਦੇ ਨਾਲ ਲੱਗਦੀ ਜ਼ਮੀਨਾਂ ਉਹ ਵੀ ਦਰਿਆ ਜਿਹੜਾ ਉਹ ਖਾ ਚੁੱਕਾ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਤੁਹਾਨੂੰ ਇੱਕ ਪਿੱਲਰ ਵਿਖਾ ਰਹੇ ਹਾਂ ਵੀ ਇੱਥੋਂ ਤੱਕ ਅੱਗੇ ਤੱਕ ਜਿਹੜੀਆਂ ਜ਼ਮੀਨਾਂ ਹੁੰਦੀਆਂ ਸੀ ਉਹ ਸਾਰੀਆਂ ਹੀ ਜਿਹੜੀਆਂ ਸਤਲੁਜ ਦਰਿਆ ਦੇ ਵਿੱਚ ਸਮਾ ਚੁੱਕੀਆਂ ਤੇ ਉਹਨੂੰ ਦਰਿਆ ਜਿਹੜਾ ਪੂਰੀ ਤਰ੍ਹਾਂ ਖਾ ਚੁੱਕਾ। ਲੋਕਾਂ ਵਾਸਤੇ ਵੱਡੀਆਂ ਮੁਸ਼ਕਲਾਂ ਆਈਆਂ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਆ ਉਹ ਜਿਹੜੇ ਖੇਤੀ ਦੇ ਆਸਰੇ ਜਿਹੜੇ ਆਪਣੇ ਇਹ ਘਰ ਜਿਹੜੇ ਆ ਚਲਾਉਂਦੇ ਆ, ਲੇਕਿਨ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਜਿਹੜੀਆਂ ਵਧੀਆਂ ਤੇ ਲੋਕ ਜਿਹੜੇ ਹੁਣ ਇੱਥੇ ਆ ਕੇ ਦੇਖਦੇ ਆ ਵੀ ਇੱਥੇ ਸਾਡਾ ਇਹ ਹੁੰਦਾ ਸੀ ਤੇ ਇੱਥੇ ਸਾਡਾ ਇਹ ਹੁੰਦਾ ਸੀ। ਤੁਹਾਨੂੰ ਇੱਕ ਤਸਵੀਰਾਂ ਵਿਖਾਉਂਦੇ ਆ ਵੀ ਜਿੱਥੇ ਮਾਲ ਡੰਗਰਾਂ ਦੇ ਜਿਹੜੇ ਕੋਠੇ ਪਾਏ ਹੋਏ ਸੀ ਉਹ ਵੀ ਜਿਹੜੇ ਆ ਢਹਿ ਢੇਰੀ ਹੋ ਗਏ, ਤੇ ਕਿਸ ਤਰ੍ਹਾਂ ਇੱਥੇ ਜਿਹੜਾ ਵੀ ਰੜਾ ਮੈਦਾਨ ਹੀ ਜਿਹੜਾ ਹੁਣ ਨਜ਼ਰ ਆਉਂਦਾ ਵੀ ਕੋਠੇ ਜਿਹੜੇ ਮਤਲਬ ਹੋਣ ਦੀ ਬਜਾਏ ਇੱਥੇ ਸਾ ਪੂਰੀ ਤਰ੍ਹਾਂ ਜਿਹੜਾ ਮਕਾਨ ਹੈ ਉਹ ਦਿਖਾਈ ਦਿੰਦਾ। ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਇੱਥੋਂ ਦੇ ਜਿਹੜੇ ਹਾਲਾਤ ਸੀਗੇ ਕੀ ਸੋਚਦੇ ਆ ਤੇ ਜਿਹੜਾ ਪਾਣੀ ਨੇ ਇਹਨਾਂ ਦਾ ਕਿੰਨਾ ਕੁ ਜਿਹੜਾ ਉਹ ਨੁਕਸਾਨ ਕੀਤਾ। ਭਾਜੀ, ਪਾਣੀ ਨੇ ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ?
ਇੱਥੋਂ ਬਹੁਤ ਕੀਤਾ ਨੁਕਸਾਨ ਜੀ। ਇੱਥੇ ਪਹਿਲਾਂ ਪਿੱਛੇ ਉਹ ਬੋਟੀ ਦਿਸ ਰਹੀ, ਉੱਥੋਂ ਤੱਕ ਦਰਿਆ ਪਹਿਲਾਂ ਹੁੰਦਾ ਸੀ, ਹੁਣ ਖੋਰ ਖੋਰ ਕੇ ਲੈ ਗਿਆ ਜੀ।
ਹੂੰ
ਇਹ ਮੇਰੇ ਹਿਸਾਬ ਨਾਲ ਛੇ ਸੱਤ ਕਿਲੋਮੀਟਰ ਕਿੱਲੇ ਹੋਏਗਾ ਜੀ, ਇੰਨਾ ਖੋਰ ਕੇ ਲੈ ਗਿਆ, ਬਹੁਤ ਨੁਕਸਾਨ ਕੀਤਾ ਹੈ।
ਜਿੱਥੇ ਭਾਜੀ ਪਾਣੀ ਨੇ ਮਤਲਬ ਘਰਾਂ ਦੇ ਵੀ ਨੁਕਸਾਨ ਕੀਤਾ, ਉੱਥੇ ਤੁਹਾਡੀ ਜ਼ਮੀਨ ਵੀ ਖਾ ਗਿਆ।
ਹਾਂਜੀ, ਜ਼ਮੀਨ ਵੀ ਖਾ ਗਿਆ। ਇੱਥੇ ਲੰਬਰਦਾਰ ਦੀ ਜ਼ਮੀਨ ਹੈਗੀ ਸੀ, ਅੱਠ ਨੌ ਕਿੱਲੇ ਹੈਗੀ ਸੀ, ਇੱਥੇ ਖਾਰ ਗਿਆ, ਸਾਰੀ ਲੈ ਖੋਰ ਕੇ।
ਹੂੰ ਹੁਣ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਇੱਥੇ ਦੇ ਬਣੇ ਹੋਏ ਆ, ਲੋਕ ਇੱਥੇ ਮੌਜੂਦ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਅੱਜ ਦੇ ਹਾਲਾਤ ਨੇ ਹੁਣ ਕਿਸ ਤਰ੍ਹਾਂ?
ਅੱਜ ਦੇ ਹਾਲਾਤ ਅਜੇ ਤਾਂ ਬਹੁਤ ਮਾੜੇ ਜੀ। ਸਾਨੂੰ ਹੁਣ ਸਰਕਾਰਾਂ ਕੁਝ ਸਾਡੀ ਹਿੰਮਤ, ਸਾਨੂੰ ਮਦਦ ਦੇਣ ਤਾਂ ਫੇਰ ਹੀ ਆ, ਸਾਨੂੰ ਉਮੀਦ ਨਹੀਂ ਇਹਨਾਂ ਦੀ।
ਹੂੰ ਹੂੰ
ਤੇ ਇੱਕ ਤਾਂ ਸਾਡੇ ਹੁਣ ਵੇਖੋ ਪਿੰਡ ਨੂੰ ਖਤਰਾ ਹੈ ਜੀ, ਤੇ ਅਸੀਂ ਤਾਂ ਕਹਿੰਦੇ ਸਾਨੂੰ ਇੱਕ ਦਸ ਦਸ ਮਰਲੇ ਪਿੱਛੇ ਥਾਂ ਦਿੱਤੀ ਜਾਏ।
ਹੂੰ ਹੂੰ
ਸਾਡਾ ਪਿੰਡ ਦਾ ਵਸੇਰਾ, ਰਾਤ ਬੱਚੇ ਸੌਂਦੇ ਨਹੀਂ, ਕਹਿੰਦੇ ਵੀ ਦਰਿਆ ਕਹਿੰਦੇ ਨੇੜੇ ਆ, ਨੇੜੇ ਆ ਗਿਆ ਜੀ, ਤੇ ਬਹੁਤ ਦਿੱਕਤ ਹੈਗੀ ਸਾਨੂੰ ਜੀ।
ਹੂੰ ਕਿੰਨੀ ਕੁ ਮਤਲਬ ਕਿ ਦਰਿਆ ਨੇ ਜਿਹੜੀ ਆ ਮਾਰ ਕੀਤੀ ਹੈ ਇਸ ਇਲਾਕੇ ਦੇ ਵਿੱਚ?
ਇਸ ਇਲਾਕੇ 'ਚ ਘੱਟ ਤੋਂ ਘੱਟ ਵੀ ਸੌ ਕਿੱਲਾ ਤਾਂ ਥੱਲੇ ਵਿੱਚ ਹੀ ਲੈ ਗਿਆ, ਸਮੇਟ ਲੱਗਿਆ ਆਪਦੇ ਵਿੱਚ।
ਹੂੰ ਹੂੰ
ਤੇ ਝੋਨੇ ਤਾਂ ਤੁਸੀਂ ਵੇਂਹਦੇ ਹੀ ਪਏ ਜੀ, ਸਾਰੀ ਸਾਰਾ ਏਰੀਆ ਖਤਮ ਹੈ ਇੱਥੇ ਤਾਂ ਜੀ।
ਆਹ ਜਿਹੜੇ ਇਲਾਕੇ ਬਣੇ ਹੋਏ ਸੀ ਵੀ ਜਿਹੜੇ ਅਸੀਂ ਦੇਖ ਰਹੇ ਹਾਂ ਇੱਥੇ, ਜਿਹੜਾ ਇਹ ਕਿਹੜੇ ਇਲਾਕੇ ਨੇ ਜਿਹੜੇ ਬਣੇ ਹੋਏ ਸੀਗੇ? ਆਹ ਜਿਹੜੇ ਇੱਥੇ ਤੂੜੀ ਪਈ ਹੋਈ ਆ ਡੰਗਰਾਂ 'ਚ।
ਇਹ ਆਪਣਾ ਨੰਬਰਦਾਰ ਮਿੱਠੇ ਦਾ ਘਰ ਸੀ, ਤੇ ਮਿੱਠੇ ਦਾ ਘਰ ਸੀ ਇਹ।
ਹੂੰ
ਆ ਇੱਧਰ ਤਾਂ ਪੂਰੀ ਹਵੇਲੀ ਸੀਗੀ ਤੇ ਇਹ ਸਾਰੀ ਲੈ ਗਿਆ।
ਹੂੰ
ਤੇ ਆਹ ਰਿਹਾਇਸ਼ ਸੀਗੀ ਕਮਰੇ, ਇਹ ਕੁਛ ਮਾੜੇ ਮੋਟੇ ਆਪ ਖੁਦ ਪਿੰਡ ਵਾਲੇ ਮਦਦ ਕਰਕੇ ਮਾੜਾ ਮੋਟਾ ਕੋਈ ਕੱਢਿਆ, ਕੋਈ ਨਹੀਂ ਕੱਢਿਆ ਤੇ ਚਲਾ ਗਿਆ ਸਾਰਾ ਵਿੱਚ।
ਜਿਹੜਾ ਇੱਧਰਲਾ ਸੀ ਉਹ ਨੁਕਸਾਨ ਹੋ।
ਵੀ ਕਿਹਾ ਵੀ ਲੋਕਾਂ ਦੇ ਜਿਹੜੇ ਹਵੇਲੀਆਂ ਟਾਈਪ ਬਣਾਏ ਸੀਗੇ ਘਰ, ਉਹ ਵੀ ਜਿਹੜੇ ਆ ਢਹਿ ਢੇਰੀ ਹੋ ਗਏ ਤੇ ਉਹ ਵੀ ਜਿਹੜੇ ਦਰਿਆ ਦੇ ਵਿੱਚ ਸਮਾ ਗਏ। ਭਾਜੀ, ਕਿੰਨੇ ਕੁ ਲੋਕ ਜਿਹੜੇ ਇੱਥੇ ਰਹਿੰਦੇ ਸੀਗੇ ਤੇ ਕੀ ਹਾਲਾਤ ਬਣੇ ਉਹਨਾਂ ਦੇ?
ਇਹ ਚਾਰ ਪੰਜ ਘਰ ਸੀ ਤੇ ਉਹਨਾਂ ਦਾ ਨਾ ਜਿਹੜਾ ਕੋਈ ਰਿਹਾਇਸ਼ ਵਾਲੇ ਕਮਰੇ ਸੀ, ਕੁਛ ਤਾਂ ਹੀ ਇਹ ਬਚਾ ਲਏ, ਕੁਛ ਇਹਨੇ ਦਰਿਆ ਦੇ ਵਿੱਚ ਹੀ ਚਲੇ ਗਏ।
ਹੂੰ
ਦਸ ਕਿੱਲੇ ਪੈਲੀ ਸੀ, ਉਹ ਵੀ ਚਲੀ ਗਈ ਇਹਨਾਂ ਦੀ, ਲੰਬੜਦਾਰਾਂ ਦੀ।
ਹੂੰ ਹੂੰ
ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਮੱਝਾਂ ਨੂੰ ਵੀ ਔਖਾ ਹੋ ਗਿਆ, ਰਹਿਣ ਬਹਿਣ ਵੀ ਔਖਾ ਹੋ ਗਿਆ।
ਹੂੰ ਹੂੰ
ਪੱਠਿਆਂ ਨੂੰ ਵੀ ਔਖਾ ਹੋ ਗਿਆ।
ਤੇ ਹਾਲਾਤ ਮਾੜੇ ਹੀ ਨੇ, ਨਾ ਹੀ ਰਹਿ ਗਿਆ ਝੋਨਾ ਤੇ ਨਾ ਕੁਛ ਵੀ। ਸਾਡਾ ਤਾਂ ਸਰਕਲ ਚਲਾਉਣਾ ਵੀ ਔਖਾ ਹੋ ਗਿਆ। ਅਜੇ ਤੱਕ ਸਰਕਾਰ ਕੋਈ ਨੋਚ ਬਾਰੇ ਜਾਂ ਕੁਛ ਵੀ ਕੋਈ ਨਹੀਂ ਕਰ ਰਹੀ।
ਦੇਖੋ, ਜਿਹੜੇ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ, ਉਹਦੇ ਨਾਲ ਜਿਹੜੀਆਂ ਨੋਚਾਂ ਜਿਹੜੀਆਂ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਅੱਗੇ ਤੋਂ ਜਿਹੜਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਜ਼ਿਆਦਾਤਰ ਜਿਹੜਾ ਨੁਕਸਾਨ ਆ ਉਹ ਜਿਹੜੇ ਦਰਿਆ ਦੇ ਨਾਲ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਦਾ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਲੋਕ ਜਿਹੜੇ ਬੈਠੇ ਆ, ਬੀਬੀਆਂ ਵੀ ਬੈਠੀਆਂ ਵੀ ਆ ਕੇ ਦੇਖਣ ਆਈਆਂ ਵੀ ਇੱਥੇ ਕੀ ਹਾਲਾਤ ਸੀਗੇ ਤੇ ਹੁਣ ਅੱਜ ਦੀ ਦੇ ਤਰੀਕ ਦੇ ਵਿੱਚ ਜਿਹੜੇ ਹਾਲਾਤ ਕੀ ਬਣ ਗਏ।
ਮਾਸੀ ਤੂੰ।
ਮਾਤਾ ਜੀ, ਪਹਿਲਾਂ ਹਾਲਾਤ ਕੀ ਸੀ ਤੇ ਹੁਣ ਕੀ ਬਣ ਗਏ?
ਹਾਲਾਤ ਮਾੜੇ ਹੀ ਨੇ ਦੁਨੀਆ ਦੇ। ਵੇਖ ਆ ਵੇਖ, ਘਰ ਇੰਨੇ ਡੁੱਬ ਗਏ, ਕੀ ਪੱਲੇ ਰਹਿ ਗਏ? ਬਾਲ ਉਹਨਾਂ ਮਸੇ ਕੱਢੇ ਵਿੱਚੋਂ ਦਰਿਆ ਦੇ ਤੇ ਬ- ਬਚਣ ਦੀ ਕੋਈ ਹਾਲ ਥੋੜਾ ਰਹਿ ਗਈ, ਨਾ ਕੋਈ ਪਸ਼ੂਆਂ ਦੀ ਰਹਿ ਗਈ। ਹਮ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਇੱਥੇ ਬਹਿਣਾ ਜੇ ਕਰਨਾ ਕਿਵੇਂ ਫਿਰ ਮਾਤਾ?
ਕੀ ਹੁਣ ਦੇਖਦੇ ਹੀ ਪਏ ਆਪਾਂ ਸਾਰੇ, ਬਹੁਤ ਸਾਡੇ ਤਾਂ ਨਾ ਮੰਦੇ ਹਾਲ ਬੱਚਿਆਂ ਦੇ, ਨਾ ਕੋਈ ਆਇਆ। ਚਾਰ ਦਿਨ ਬੈਠੇ ਬੱਚੇ ਭੁੱਖੇ ਭਾਣੇ। ਤੇ ਆਹ ਜਿਹੜੀ ਸਾਨੂੰ ਦਸ ਪੰਦਰਾਂ ਪੰਦਰਾਂ ਮਰਲੇ ਦਿੱਤੀ ਜਾਵੇ ਘਰਾਂ ਸਿਰ ਪਿੱਛਾ ਥਾਂ, ਪਰ ਜ਼ਮੀਨਾਂ ਬਚ ਜਾਣ ਤਾਂ ਅਸੀਂ ਕੋਈ ਵਾਹੀ ਜੋਤੀ ਕਰ ਜਾਵਾਂ ਕਰਾਂਗੇ ਤੇ ਸਾਡੇ ਬੱਚੇ ਪਿੱਛੇ ਜਾਇਆ ਚਲੇ ਜਾਵਣ, ਭਾਵੇਂ ਕਿਵੇਂ ਮਰਜ਼ੀ ਸਾਨੂੰ ਥਾਂ ਦਵਾਈ ਜਾਵੇ, ਵੱਡੇ ਕੋਈ ਦੇ ਦੇਣ ਥਾਂ।
ਹਾਂ। ਇੱਥੇ ਕਿੰਨਾ ਕੁ ਜਿਹੜੀ ਹੈਗੀ ਜ਼ਮੀਨ ਸੀਗੀ, ਇੱਥੇ ਨਜ਼ਰ ਆਉਂਦਾ ਸੀਗਾ ਕਿ ਕੋਈ ਕਮਰੇ ਵਗੈਰਾ ਬਣੇ ਹੋਏ ਸੀ, ਲੇਕਿਨ ਹੁਣ ਬਿਲਕੁਲ ਦਰਿਆ ਉੱਪਰ ਚੜ੍ਹ ਕੇ ਜਿਹੜਾ ਉਹ ਦਿਖਾਈ ਦੇ ਰਿਹਾ।
ਹਾਂ, ਹੈਗੀ ਸੀ ਦਸ ਪੰਦਰਾਂ ਕਿੱਲੇ ਤੱਕ ਇੱਕੇ ਘਰ ਦੀ ਸੀਗੀ ਅੱਜ ਇਹਨਾਂ ਦੇ ਕਮਰੇ ਨੇ ਲੰਬਰਦਾਰ ਸਾਡੇ ਪੁਰਾਣੇ, ਤੇ ਆ ਦੂਜੇ ਤਾਂ ਸਾਰੀ ਲਾਗੇ ਬੰਨੇ ਸਾਰੀ ਢਾਹ ਲੱਗ ਗਈ, ਪਿੰਡ ਨੂੰ ਆ ਗਿਆ।
ਹੂੰ ਹੂੰ
ਤੇ ਐਵੇਂ ਹੀ ਸਾਡੀ ਮੰਗ ਬੜ ਬੜੀ ਇਹੋ ਹੀ ਹੈ ਵੀ ਸਾਡੇ ਬੱਚੇ ਜੋਗੀ ਥਾਂ ਪਿੱਛੇ ਬਣ ਜਾਵੇ, ਦਸ ਦਸ ਮਰਲੇ, ਪੰਜ ਪੰਜ ਮਰਲੇ, ਜਿਵੇਂ ਵੀ ਵੰਡੇ ਨਾਲ ਦੇ ਦੇਵੇ ਗੌਰਮੈਂਟ, ਤੇ ਅਸੀਂ ਬੜੇ ਰਾਜੀ ਖੁਸ਼ ਹਾਂ ਅਸੀਂ।
ਵੀ ਤੁਸੀਂ ਸਮਝ ਸਕਦੇ ਹੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਲੋਕ ਕਿਸ ਤਰ੍ਹਾਂ ਆਪਣਾ ਜਿਹੜਾ ਗੁਜ਼ਾਰਾ ਕਰਦੇ ਆ, ਕਿਉਂਕਿ ਕਈ ਲੋਕ ਤਾਂ ਇੱਥੇ ਦੇਖਣ ਆਉਂਦੇ ਆ ਵੀ ਕੀ ਮਤਲਬ ਪਹਿਲਾਂ ਹਾਲਾਤ ਸੀਗੇ ਤੇ ਹੁਣ ਕੀ, ਕਿਉਂਕਿ ਜ਼ਿਆਦਾਤਰ ਜਿਹੜੇ ਆ ਏਕੜ ਜਿਹੜੀ ਜ਼ਮੀਨ ਹੈ ਉਹ ਦਰਿਆ ਜਿਹੜਾ ਉਹ ਖਾ ਚੁੱਕਾ, ਪੂਰੀ ਤਰ੍ਹਾਂ ਜਿਹੜੀ ਹੈ ਦਰਿਆ ਦੇ ਨਾਲ ਹੀ ਜਿਹੜੀ ਆ ਮਿਲ ਗਈ ਆ ਵੀ, ਜਿਸ ਕਰਕੇ ਇਹਨਾਂ ਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਇੱਥੋਂ ਕਰਨਾ ਪੈ ਰਿਹਾ, ਕਿਉਂਕਿ ਇੱਥੇ ਕਈ ਕਮਰੇ ਵੀ ਪਏ ਹੋਏ ਸੀਗੇ ਤੇ ਕਈ ਜਿਹੜੇ ਵੀ ਕਹਿ ਸਕਦੇ ਆ ਵੀ ਉਹਨਾਂ ਤੂੜੀ ਰੱਖੀ ਹੁੰਦੀ, ਡੰਗਰਾਂ ਵਾਸਤੇ ਕਮਰੇ ਹੁੰਦੇ ਆ, ਉਹ ਵੀ ਜਿਹੜੇ ਬਣੇ ਹੋਏ ਸੀ, ਉਹ ਸਾਰੇ ਜਿਹੜੇ ਕਮਰੇ ਆ ਢਹਿ ਢੇਰੀ ਹੋ ਗਏ, ਪੂਰੀ ਤਰ੍ਹਾਂ ਜਿਹੜੇ ਆ ਸਤਲੁਜ ਦੇ ਵਿੱਚ ਹੀ ਜਿਹੜੇ ਆ ਸਮਾ ਚੁੱਕੇ ਆ। ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਜਿਹੜਾ ਆਖਰੀ ਪਿੰਡ ਜਿਹੜਾ ਟੇਂਡੀ ਵਾਲਾ ਹੈਗਾ, ਉਹਨੂੰ ਸਭ ਤੋਂ ਜ਼ਿਆਦਾ ਜਿਹੜੀ ਆ ਮਾਰ ਪਈ ਆ। ਲੋਕ ਜਿਹੜਾ ਇੱਥੇ ਆਉਂਦੇ ਆ, ਵੇਖਦੇ ਆ। ਤੁਹਾਨੂੰ ਇੱਕ ਵਾਰ ਅਸੀਂ ਕਿਨਾਰੇ ਦਿਖਾਉਂਦੇ ਆ ਵੀ ਇਹਨਾਂ ਕਿਨਾਰਿਆਂ ਦਾ ਕੀ ਹਾਲਾਤ ਜਿਹੜੇ ਆ ਉਹ ਬਣ ਚੁੱਕਿਆ, ਕਿਉਂਕਿ ਕੁਝ ਦਿਨ ਪਹਿਲਾਂ ਬੜੇ ਚਾਵਾਂ ਦੇ ਨਾਲ ਇੱਥੇ ਜਿਹੜੀ ਇਹ ਲੋਕ ਖੇਤੀ ਕਰਦੇ ਹੋਏ ਦਿਖਾਈ ਦਿੱਤੇ, ਵੀ ਉਹਨਾਂ ਨੇ ਕਿਹਾ ਸੀ ਕਿ ਵੀ ਮੈਂ ਸਮਝਦੇ ਸੀ ਕਿ ਵੀ ਉਹ ਆਪਣੀ ਖੇਤੀ ਇੱਥੇ ਕਰਨਗੇ ਤਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਗੇ, ਇੱਥੋਂ ਜਿਹੜੀ ਕਮਾਈ ਹੋਏਗੀ। ਲੇਕਿਨ ਉਹ ਜਿਹੜੀ ਸਾਰੀ ਖੇਤੀ ਵਾਲੀ ਜ਼ਮੀਨ ਹੈ ਤਕਰੀਬਨ ਤਕਰੀਬਨ ਜਿਹੜੀ ਆ ਦਰਿਆ ਦੇ ਵਿੱਚ ਜਿਹੜੀ ਆ ਉਹ ਜਿਹੜੀ ਆ ਉਹ ਸਮਾ ਚੁੱਕੀ ਆ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਜ਼ਮੀਨਾਂ ਦੇ ਹਾਲਾਤ ਜਿਹੜੇ ਆ ਉਹ ਕੀ ਬਣ ਗਏ, ਕਿਉਂਕਿ ਹੁਣ ਜਿਹੜੀਆਂ ਜ਼ਰੂਰਤ ਹੈਗੀ ਨਾ ਲੋਕਾਂ ਨੂੰ ਵੀ ਹਰ ਵਾਰ ਜਿਹੜੇ ਮਾਰ ਪੈਂਦੀ ਆ, ਵੀ ਇੱਥੇ ਜਿਹੜੀ ਜ਼ਰੂਰਤ ਹੈਗੀ ਆ ਵੀ ਨੋਚਾਂ ਘੱਟੋ ਘੱਟ ਜਿਹੜੀਆਂ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਲੋਕਾਂ ਨੂੰ ਕੋਈ ਸਹੂਲਤ ਮਿਲ ਸਕੇ, ਵੀ ਲੋ ਲੋਕ ਜਿਹੜੀ ਆਪਣੀ ਜ਼ਮੀਨ ਦੀ ਜਿਹੜੀ ਵਾਹੀ ਕਰਦੇ ਆ ਤਾਂ ਉਸ ਤੋਂ ਬਾਅਦ ਇਹ ਨਾ ਡਰ ਰਵੇ ਕਿ ਹੁਣ ਪਾਣੀ ਆਏਗਾ, ਇਸ ਵਾਰ ਪਾਣੀ ਆਏਗਾ ਤਾਂ ਉਹਨਾਂ ਜ਼ਮੀਨਾਂ ਨੂੰ ਜਿਹੜਾ ਉਹ ਖੋਰ ਕੇ ਜਿਹੜਾ ਉਹ ਲੈ ਜਾਏਗਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਇਹ ਲੋਕ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜੇ ਸਮਝਿਆ ਜਾ ਸਕਦਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਹੈਗੇ ਆ ਇੱਥੇ ਆ ਕੇ ਦੇਖਦੇ ਆ ਵੀ ਉਹਨਾਂ ਦੇ ਜਿਹੜੇ ਕਮਰੇ ਪਾਏ ਹੋਏ ਸੀਗੇ, ਬ- ਡੰਗਰ ਬੰਨ੍ਹਦੇ ਸੀਗੇ, ਉਹ ਜਿਹੜੀ ਜ਼ਮੀਨ ਆ ਜਗ੍ਹਾ ਉਹ ਵੀ ਜਿਹੜੀ ਆ ਸਾਰੀ ਦ- ਸਤਲੁਜ ਦਰਿਆ ਦੇ ਵਿੱਚ ਜਿਹੜੀ ਆ ਉਹ ਚਲੀ ਗਈ ਆ। ਵੀ ਕਹਿ ਸਕਦੇ ਆ ਵੀ ਐਡਾ ਵੱਡਾ ਨੁਕਸਾਨ ਜਿਹੜਾ ਟੇਂਡੀ ਵਾਲੇ ਪਿੰਡ ਦੇ ਲੋਕਾਂ ਦਾ ਹੋਇਆ ਵੀ ਜਿਹਦੀ ਭਰਪਾਈ ਕਰਨਾ ਵੀ ਸ਼ਾਇਦ ਮੁਸ਼ਕਿਲ ਹੀ ਲੱਗਦਾ ਪਿਆ, ਕਿਉਂਕਿ ਹੁਣ ਉਮੀਦਾਂ ਲੋਕਾਂ ਦੀਆਂ ਸਰਕਾਰਾਂ ਤੋਂ ਆਂਦੀ ਹੈ ਵੀ ਸਰਕਾਰ ਜਿਹੜੀ ਆ ਇਹਨਾਂ ਦੀ ਕੁਝ ਮਦਦ ਕਰੇ ਤਾਂ ਜੋ ਕੁਝ ਰਾਹਤ ਇਹਨਾਂ ਨੂੰ ਮਹਿਸੂਸ ਕਰ ਸਕਣ ਤੇ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਉਹ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਪੰਜਾਬ ਵਿੱਚ ਆਏ ਹੜ੍ਹ ਕਿਸ ਤਰ੍ਹਾਂ ਲੋਕਾਂ ਨੂੰ ਮਾਰ ਗਏ, ਇਹ ਤਸਵੀਰਾਂ ਅਸੀਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਫਿਰੋਜ਼ਪੁਰ ਦੇ ਪਿੰਡ ਟੇਂਡੀ ਵਾਲਾ। ਟੇਂਡੀ ਵਾਲਾ ਭਾਰਤ ਪਾਕ ਸੀਮਾ ਦੇ ਜਿਹੜਾ ਆਖਰੀ ਪਿੰਡ ਆ, ਜਿਹੜਾ ਇਹ ਦੱਸਿਆ ਜਾਂਦਾ ਵੀ ਇਹ ਆਖਰੀ ਪਿੰਡ ਆ, ਤੇ ਇੱਥੇ ਦੇ ਜਿਹੜੇ ਬਸ਼ਿੰਦੇ ਜਿਹੜੇ ਲੋਕ ਆ ਰਹਿੰਦੇ ਆ, ਉਹਨਾਂ ਦੇ ਹਾਲਾਤ ਜਿਹੜੇ ਆ ਉਹ ਇਸ ਟਾਈਮ ਕਾਫੀ ਮਾੜੇ ਹੁੰਦੇ ਹੋਏ ਦਿਖਾਈ ਦਿੱਤੇ ਆ। ਕਿਉਂਕਿ ਇਸ ਟਾਈਮ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਵਿਖਾਉਂਦੇ ਆ ਵੀ ਇਸ ਟਾਈਮ ਜਿਹੜਾ ਦਰਿਆ, ਜਿਹੜਾ ਸਤਲੁਜ ਦਾ ਜਿਹੜਾ ਦਰਿਆ ਹੈਗਾ, ਉਹ ਉਹ ਤੁਸੀਂ ਦਿਖਾਉਂਦੇ ਆ ਵੀ ਇਸ ਟਾਈਮ ਜਿਹੜਾ ਸ਼ਾਂਤ ਉਹ ਦਿਖਾਈ ਦੇ ਰਿਹਾ, ਲੇਕਿਨ ਕੁਝ ਦਿਨ ਜਿਹੜਾ ਪਹਿਲਾਂ ਸੀਗਾ ਵੀ ਕਾਫੀ ਉਫਾਨ ਸੀਗਾ ਤੇ ਕਾਫੀ ਜਿਹੜਾ ਪਾਣੀ ਆ ਉਹਦਾ ਪੱਧਰ ਇੰਨਾ ਤੇਜ਼ ਸੀਗਾ ਤੇ ਇੰਨਾ ਉੱਚਾ ਸੀਗਾ ਵੀ ਲੋਕਾਂ ਵਾਸਤੇ ਕਾਫੀ ਮੁਸ਼ਕਲਾਂ ਜਿਹੜੀਆਂ ਉਹਨੇ ਪੇਸ਼ ਕੀਤੀਆਂ, ਕਿਉਂਕਿ ਜ਼ਿਆਦਾਤਰ ਜਿਹੜੀ ਆ ਮ, ਸਤਲੁਜ ਦੇ ਨਾਲ ਲੱਗਦੀ ਜ਼ਮੀਨਾਂ ਉਹ ਵੀ ਦਰਿਆ ਜਿਹੜਾ ਉਹ ਖਾ ਚੁੱਕਾ ਹੈ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਤੁਹਾਨੂੰ ਇੱਕ ਪਿੱਲਰ ਵਿਖਾ ਰਹੇ ਹਾਂ ਵੀ ਇੱਥੋਂ ਤੱਕ ਅੱਗੇ ਤੱਕ ਜਿਹੜੀਆਂ ਜ਼ਮੀਨਾਂ ਹੁੰਦੀਆਂ ਸੀ ਉਹ ਸਾਰੀਆਂ ਹੀ ਜਿਹੜੀਆਂ ਸਤਲੁਜ ਦਰਿਆ ਦੇ ਵਿੱਚ ਸਮਾ ਚੁੱਕੀਆਂ ਤੇ ਉਹਨੂੰ ਦਰਿਆ ਜਿਹੜਾ ਪੂਰੀ ਤਰ੍ਹਾਂ ਖਾ ਚੁੱਕਾ। ਲੋਕਾਂ ਵਾਸਤੇ ਵੱਡੀਆਂ ਮੁਸ਼ਕਲਾਂ ਆਈਆਂ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਆ ਉਹ ਜਿਹੜੇ ਖੇਤੀ ਦੇ ਆਸਰੇ ਹੀ ਜਿਹੜੇ ਆਪਣੇ ਇਹ ਘਰ ਜਿਹੜੇ ਆ ਚਲਾਉਂਦੇ ਆ, ਲੇਕਿਨ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਜਿਹੜੀਆਂ ਵਧੀਆਂ ਤੇ ਲੋਕ ਜਿਹੜੇ ਹੁਣ ਇੱਥੇ ਆ ਕੇ ਦੇਖਦੇ ਆ ਵੀ ਇੱਥੇ ਸਾਡਾ ਇਹ ਹੁੰਦਾ ਸੀ ਤੇ ਇੱਥੇ ਸਾਡਾ ਇਹ ਹੁੰਦਾ ਸੀ। ਤੁਹਾਨੂੰ ਇੱਕ ਤਸਵੀਰਾਂ ਵਿਖਾਉਂਦੇ ਆ ਵੀ ਜਿੱਥੇ ਮਾਲ ਡੰਗਰਾਂ ਦੇ ਜਿਹੜੇ ਕੋਠੇ ਪਾਏ ਹੋਏ ਸੀ ਉਹ ਵੀ ਜਿਹੜੇ ਆ ਢਹਿ ਢੇਰੀ ਹੋ ਗਏ, ਤੇ ਕਿਸ ਤਰ੍ਹਾਂ ਇੱਥੇ ਜਿਹੜਾ ਵੀ ਰੜਾ ਮੈਦਾਨ ਹੀ ਜਿਹੜਾ ਹੁਣ ਨਜ਼ਰ ਆਉਂਦਾ ਵੀ ਕੋਠੇ ਜਿਹੜੇ ਮਤਲਬ ਹੋਣ ਦੀ ਬਜਾਏ ਇੱਥੇ ਸਾ ਪੂਰੀ ਤਰ੍ਹਾਂ ਜਿਹੜਾ ਮਕਾਨ ਹੈ ਉਹ ਦਿਖਾਈ ਦਿੰਦਾ। ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਇੱਥੋਂ ਦੇ ਜਿਹੜੇ ਹਾਲਾਤ ਸੀਗੇ ਕੀ ਸੋਚਦੇ ਆ ਤੇ ਜਿਹੜਾ ਪਾਣੀ ਨੇ ਇਹਨਾਂ ਦਾ ਕਿੰਨਾ ਕੁ ਜਿਹੜਾ ਉਹ ਨੁਕਸਾਨ ਕੀਤਾ। ਭਾਜੀ, ਪਾਣੀ ਨੇ ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ?
ਇੱਥੋਂ ਬਹੁਤ ਕੀਤਾ ਨੁਕਸਾਨ ਜੀ। ਇੱਥੇ ਪਹਿਲਾਂ ਪਿੱਛੇ ਉਹ ਬੋਟੀ ਦਿਸ ਰਹੀ, ਉੱਥੋਂ ਤੱਕ ਦਰਿਆ ਪਹਿਲਾਂ ਹੁੰਦਾ ਸੀ, ਹੁਣ ਖੋਰ ਖੋਰ ਕੇ ਲੈ ਗਿਆ ਜੀ।
ਹੂੰ
ਇਹ ਫਿਰ ਹਿਸਾਬ ਦਾ ਛੇ ਸੱਤ ਕਿਲੋਮੀਟਰ ਅ, ਕਿੱਲੇ ਹੋਏਗਾ ਜੀ, ਇੰਨਾ ਖੋਰ ਕੇ ਲੈ ਗਿਆ, ਬਹੁਤ ਨੁਕਸਾਨ ਕੀਤਾ ਹੈ।
ਜਿੱਥੇ ਭਾਜੀ ਪਾਣੀ ਨੇ ਮਤਲਬ ਘਰਾਂ ਦੇ ਵੀ ਨੁਕਸਾਨ ਕੀਤਾ, ਉੱਥੇ ਤੁਹਾਡੀ ਜ਼ਮੀਨ ਵੀ ਖਾ ਗਿਆ।
ਹਾਂਜੀ, ਜ਼ਮੀਨ ਵੀ ਖਾ ਗਿਆ। ਇੱਥੇ ਲੰਬਰਦਾਰ ਦੀ ਜ਼ਮੀਨ ਹੈਗੀ ਸੀ, ਅੱਠ ਨੌ ਕਿੱਲੇ ਹੈਗੀ ਸੀ, ਇੱਥੇ ਖਾਰ ਗਿਆ ਸਾਰੀ ਲੈ ਖੋਰ ਕੇ।
ਹੂੰ ਹੁਣ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਇੱਥੇ ਦੇ ਬਣੇ ਹੋਏ ਆ, ਲੋਕ ਇੱਥੇ ਮੌਜੂਦ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਅੱਜ ਦੇ ਹਾਲਾਤ ਨੇ ਹੁਣ ਕਿਸ ਤਰ੍ਹਾਂ?
ਅੱਜ ਦੇ ਹਾਲਾਤ ਅਜੇ ਤਾਂ ਬਹੁਤ ਮਾੜੇ ਜੀ। ਸਾਨੂੰ ਹੁਣ ਸਰਕਾਰਾਂ ਕੁਝ ਸਾਡੀ ਹਿੰਮਤ, ਸਾਨੂੰ ਮਦਦ ਦੇਣ ਤਾਂ ਫੇਰ ਹੀ ਆ, ਸਾਨੂੰ ਉਮੀਦ ਨਹੀਂ ਇਹਨਾਂ ਦੀ।
ਹੂੰ ਹੂੰ
ਤੇ ਇੱਕ ਤਾਂ ਸਾਡੇ ਹੁਣ ਵੇਖੋ ਪਿੰਡ ਨੂੰ ਖਤਰਾ ਹੈ ਜੀ, ਤੇ ਅਸੀਂ ਤਾਂ ਕਹਿੰਦੇ ਸਾਨੂੰ ਇੱਕ ਦਸ ਦਸ ਮਰਲੇ ਪਿੱਛੇ ਥਾਂ ਦਿੱਤੀ ਜਾਏ।
ਹੂੰ ਹੂੰ
ਸਾਡਾ ਪਿੰਡ ਦਾ ਵਸੇਰਾ, ਰਾਤ ਬੱਚੇ ਸੌਂਦੇ ਨਹੀਂ, ਕਹਿੰਦੇ ਵੀ ਦਰਿਆ ਕਹਿੰਦੇ ਨੇੜੇ ਆ, ਨੇੜੇ ਆ ਗਿਆ ਜੀ, ਤੇ ਬਹੁਤ ਦਿੱਕਤ ਹੈਗੀ ਸਾਨੂੰ ਜੀ।
ਹੂੰ ਕਿੰਨੀ ਕੁ ਮਤਲਬ ਕਿ ਦਰਿਆ ਨੇ ਜਿਹੜੀ ਆ ਮਾਰ ਕੀਤੀ ਹੈ ਇਸ ਇਲਾਕੇ ਦੇ ਵਿੱਚ?
ਇਸ ਇਲਾਕੇ 'ਚ ਘੱਟ ਤੋਂ ਘੱਟ ਵੀ ਸੌ ਕਿੱਲਾ ਤਾਂ ਥੱਲੇ ਵਿੱਚ ਹੀ ਲੈ ਗਿਆ, ਸਮੇਟ ਲੱਗਿਆ ਆਪਦੇ ਵਿੱਚ।
ਹੂੰ ਹੂੰ
ਤੇ ਝੰਨ ਝੋਨੇ ਤਾਂ ਤੁਸੀਂ ਵੇਂਦੇ ਹੀ ਪਏ ਜੀ, ਸਾਰੀ ਸਾਰਾ ਏਰੀਆ ਖਤਮ ਹੈ ਇੱਥੇ ਤਾਂ ਜੀ।
ਆਹ ਜਿਹੜੇ ਇਲਾਕੇ ਬਣੇ ਹੋਏ ਸੀਗੇ, ਜਿਹੜੇ ਅਸੀਂ ਦੇਖ ਰਹੇ ਹਾਂ ਇੱਥੇ, ਜਿਹੜਾ ਇਹ ਕਿਹੜੇ ਇਲਾਕੇ ਨੇ ਜਿਹੜੇ ਬਣੇ ਹੋਏ ਸੀਗੇ? ਆਹ ਜਿਹੜੇ ਇੱਥੇ ਆਹ ਤੂੜੀ ਪਈ ਹੋਈ ਆ ਡੰਗਰਾਂ 'ਚ।
ਇਹ ਆਪਣਾ ਨੰਬਰਦਾਰ ਮਿੱਠੇ ਦਾ ਘਰ ਸੀ, ਤੇ ਮਿੱਠੇ ਦਾ ਘਰ ਸੀ ਇਹ।
ਹੂੰ
ਆ ਇੱਧਰ ਤਾਂ ਪੂਰੀ ਹਵੇਲੀ ਸੀਗੀ ਤੇ ਇਹ ਸਾਰੀ ਲੈ ਗਿਆ।
ਹੂੰ
ਤੇ ਆਹ ਰਿਹਾਇਸ਼ ਸੀਗੀ ਕਮਰੇ, ਤੇ ਇਹ ਕੁਛ ਮਾੜੇ ਮੋਟੇ ਆਪ ਖੁਦ ਪਿੰਡ ਵਾਲੇ ਮਦਦ ਕਰਕੇ ਮਾੜਾ ਮੋਟਾ ਕੋਈ ਕੱਢਿਆ, ਕੋਈ ਨਹੀਂ ਕੱਢਿਆ, ਤੇ ਚਲਾ ਗਿਆ ਸਾਰਾ ਵਿੱਚ ਹੀ।
ਜਿਹੜਾ ਇੱਧਰਲਾ ਸੀ ਉਹ
ਵੀ ਕਿਹਾ ਵੀ ਲੋਕਾਂ ਦੇ ਜਿਹੜੇ ਹਵੇਲੀਆਂ ਟਾਈਪ ਬਣਾਏ ਸੀਗੇ ਘਰ, ਉਹ ਵੀ ਜਿਹੜੇ ਆ ਢਹਿ ਢੇਰੀ ਹੋ ਗਏ ਤੇ ਉਹ ਵੀ ਜਿਹੜੇ ਦਰਿਆ ਦੇ ਵਿੱਚ ਸਮਾ ਗਏ। ਭਾਜੀ, ਕਿੰਨੇ ਕੁ ਲੋਕ ਜਿਹੜੇ ਇੱਥੇ ਰਹਿੰਦੇ ਸੀਗੇ ਤੇ ਕੀ ਹਾਲਾਤ ਬਣੇ ਉਹਨਾਂ ਦੇ?
ਇਹ ਚਾਰ ਪੰਜ ਘਰ ਸੀ ਤੇ ਉਹਨਾਂ ਦਾ ਨਾ ਜਿਹੜਾ ਕੋਈ ਰਿਹਾਇਸ਼ ਵਾਲੇ ਕਮਰੇ ਸੀ, ਕੁਛ ਤਾਂ ਹੀ ਇਹ ਬਚਾ ਲਏ, ਕੁਛ ਇਹਨੇ ਦਰਿਆ ਦੇ ਵਿੱਚ ਹੀ ਚਲੇ ਗਏ।
ਹੂੰ
ਦਸ ਕਿੱਲੇ ਪੈਲੀ ਸੀ, ਉਹ ਵੀ ਚਲੀ ਗਈ ਇਹਨਾਂ ਦੀ, ਲੰਬਰਦਾਰਾਂ ਦੀ।
ਹੂੰ ਹੂੰ
ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਮੱਝਾਂ ਨੂੰ ਵੀ ਔਖਾ ਹੋ ਗਿਆ, ਰਹਿਣ ਬਹਿਣ ਵੀ ਔਖਾ ਹੋ
ਹੂੰ
ਪੱਠਿਆਂ ਨੂੰ ਵੀ ਔਖਾ ਹੋ ਗਿਆ।
ਗਿਆ।
ਹੂੰ
ਤੇ ਹਾਲਾਤ ਮਾੜੇ ਹੀ ਨੇ, ਨਾ ਹੀ ਰਹਿ ਗਿਆ ਝੋਨਾ ਤੇ ਨਾ ਕੁਛ ਵੀ। ਸਾਡਾ ਤਾਂ ਸਰਕਲ ਚਲਾਉਣਾ ਵੀ ਔਖਾ ਹੋ ਗਿਆ। ਅਜੇ ਤੱਕ ਸਰਕਾਰ ਕੋਈ ਨੋਚ ਬਾਰੇ ਜਾਂ ਕੁਛ ਵੀ ਕੋਈ ਨਹੀਂ ਕਰ ਰਹੀ।
ਦੇਖੋ ਵੀ ਜਿਹੜੇ ਆ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ, ਉਹਦੇ ਨਾਲ ਜਿਹੜੀਆਂ ਨੋਚਾਂ ਜਿਹੜੀਆਂ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਅੱਗੇ ਤੋਂ ਜਿਹੜਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਜ਼ਿਆਦਾਤਰ ਜਿਹੜਾ ਨੁਕਸਾਨ ਹੈ ਉਹ ਜਿਹੜੇ ਦਰਿਆ ਦੇ ਨਾਲ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਦਾ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਜਿਹੜੇ ਬੈਠੇ ਆ, ਬੀਬੀਆਂ ਵੀ ਬੈਠੀਆਂ ਵੀ ਆ ਕੇ ਦੇਖਣ ਆਈਆਂ ਵੀ ਇੱਥੇ ਕੀ ਹਾਲਾਤ ਸੀਗੇ ਤੇ ਹੁਣ ਅੱਜ ਦੀ ਦੇ ਤਰੀਕ ਦੇ ਵਿੱਚ ਜਿਹੜੇ ਹਾਲਾਤ ਕੀ ਬਣ ਗਏ।
ਮਾਸੀ ਤੂੰ।
ਮਾਤਾ ਜੀ, ਪਹਿਲਾਂ ਹਾਲਾਤ ਕੀ ਸੀ ਤੇ ਹੁਣ ਕੀ ਬਣ ਗਏ?
ਹਾਲਾਤ ਮਾੜੇ ਹੀ ਨੇ ਦੁਨੀਆ ਦੇ। ਵੇਖ ਆ ਵੇਖ, ਘਰ ਇੰਨੇ ਡੁੱਬ ਗਏ, ਕੀ ਪੱਲੇ ਰਹਿ ਗਏ? ਬਾਲ ਉਹਨਾਂ ਮਸੇ ਕੱਢੇ ਵਿੱਚੋਂ ਦਰਿਆ ਦੇ ਤੇ ਬ- ਬਚਣ ਦੀ ਕੋਈ ਹਾਲ ਥੋੜਾ ਰਹਿ ਗਈ, ਨਾ ਕੋਈ ਪਸ਼ੂਆਂ ਦੀ ਰਹਿ ਗਈ। ਹਮ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਇੱਥੇ ਬਹਿਣਾ ਜਾਂ ਕਰਨਾ ਕਿਵੇਂ ਫਿਰ ਮਾਤਾ?
ਕੀ ਹੁਣ ਦੇਖਦੇ ਹੀ ਪਏ ਆਪਾਂ ਸਾਰੇ, ਬਹੁਤ ਸਾਡੇ ਤਾਂ ਨਾ ਮੰਦੇ ਹਾਲ ਬੱਚਿਆਂ ਦੇ, ਨਾ ਕੋਈ ਆਇਆ। ਚਾਰ ਦਿਨ ਬੈਠੇ ਬੱਚੇ ਭੁੱਖੇ ਭਾਣੇ। ਅਤੇ ਆਹ ਜਿਹੜੀ ਸਾਨੂੰ ਦਸ ਪੰਦਰਾਂ ਪੰਦਰਾਂ ਮਰਲੇ ਦਿੱਤੀ ਜਾਵੇ ਘਰਾਂ ਸਿਰ ਪਿੱਛਾ ਥਾਂ, ਪਰ ਜ਼ਮੀਨਾਂ ਬਚ ਜਾਣ ਤਾਂ ਅਸੀਂ ਕੋਈ ਵਾਹੀ ਜੋਤੀ ਕਰ ਜਾਵਾਂ ਕਰਾਂਗੇ ਅਤੇ ਸਾਡੇ ਬੱਚੇ ਪਿੱਛੇ ਜਾਏ ਚਲੇ ਜਾਵਣ, ਭਾਵੇਂ ਕਿਵੇਂ ਮਰਜ਼ੀ ਸਾਨੂੰ ਥਾਂ ਦਵਾਈ ਜਾਵੇ, ਵੱਡੇ ਕੋਈ ਦੇ ਦੇਣ ਥਾਂ।
ਹਾਂ। ਇੱਥੇ ਕਿੰਨਾ ਕੁ ਜਿਹੜੀ ਹੈਗੀ ਜ਼ਮੀਨ ਸੀਗੀ, ਇੱਥੇ ਨਜ਼ਰ ਆਉਂਦਾ ਸੀਗਾ ਕਿ ਕੋਈ ਕਮਰੇ ਵਗੈਰਾ ਬਣੇ ਹੋਏ ਸੀ, ਲੇਕਿਨ ਹੁਣ ਬਿਲਕੁਲ ਦਰਿਆ ਉੱਪਰ ਚੜ੍ਹ ਕੇ ਜਿਹੜਾ ਉਹ ਦਿਖਾਈ ਦੇ ਰਿਹਾ।
ਹਾਂ।
ਹੈਗੀ ਸੀ ਦਸ ਪੰਦਰਾਂ ਕਿੱਲੇ ਤੱਕ ਇੱਕੇ ਘਰ ਦੀ ਸੀਗੀ ਆ, ਜਿਨ੍ਹਾਂ ਦੇ ਕਮਰੇ ਨੇ ਲੰਬਰਦਾਰ ਸਾਡੇ ਪੁਰਾਣੇ, ਤੇ ਆ ਦੂਜੇ ਤਾਂ ਸਾਰੀ ਲਾਗੇ ਬੰਨੇ ਸਾਰੀ ਢਾਹ ਲੱਗ ਗਈ, ਪਿੰਡ ਨੂੰ ਆ ਗਿਆ।
ਹੂੰ ਹੂੰ
ਤੇ ਐਵੇਂ ਹੀ ਸਾਡੀ ਮੰਗ ਬੜ ਬੜੀ ਇਹੋ ਹੀ ਏ ਵੀ ਸਾਡੇ ਬੱਚੇ ਜੋਗੀ ਥਾਂ ਪਿੱਛੇ ਬਣ ਜਾਵੇ, ਦਸ ਦਸ ਮਰਲੇ, ਪੰਜ ਪੰਜ ਮਰਲੇ, ਜਿਵੇਂ ਵੀ ਵੰਡੇ ਨਾਲ ਦੇ ਦੇਵੇ ਗੌਰਮੈਂਟ, ਤੇ ਅਸੀਂ ਬੜੇ ਰਾਜੀ ਖੁਸ਼ ਹਾਂ ਅਸੀਂ।
ਵੀ ਤੁਸੀਂ ਸਮਝ ਸਕਦੇ ਹੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਲੋਕ ਕਿਸ ਤਰ੍ਹਾਂ ਆਪਣਾ ਜਿਹੜਾ ਗੁਜ਼ਾਰਾ ਕਰਦੇ ਆ, ਕਿਉਂਕਿ ਕਈ ਲੋਕ ਤਾਂ ਇੱਥੇ ਦੇਖਣ ਆਉਂਦੇ ਆ ਵੀ ਕੀ ਮਤਲਬ ਪਹਿਲਾਂ ਹਾਲਾਤ ਸੀਗੇ ਤੇ ਹੁਣ ਕੀ, ਕਿਉਂਕਿ ਜ਼ਿਆਦਾਤਰ ਜਿਹੜੇ ਆ ਏਕੜ ਜਿਹੜੀ ਜ਼ਮੀਨ ਹੈ ਉਹ ਦਰਿਆ ਜਿਹੜਾ ਉਹ ਖਾ ਚੁੱਕਾ, ਪੂਰੀ ਤਰ੍ਹਾਂ ਜਿਹੜੀ ਆ ਦਰਿਆ ਦੇ ਨਾਲ ਹੀ ਜਿਹੜੀ ਆ ਮਿਲ ਗਈ ਆ, ਵੀ ਜਿਸ ਕਰਕੇ ਇਹਨਾਂ ਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਇੱਥੋਂ ਕਰਨਾ ਪੈ ਰਿਹਾ, ਕਿਉਂਕਿ ਇੱਥੇ ਕਈ ਕਮਰੇ ਵੀ ਪਏ ਹੋਏ ਸੀਗੇ ਤੇ ਕਈ ਜਿਹੜੇ ਵੀ ਕਹਿ ਸਕਦੇ ਆ ਵੀ ਉਹਨਾਂ ਤੂੜੀ ਰੱਖੀ ਹੁੰਦੀ, ਡੰਗਰਾਂ ਵਾਸਤੇ ਕਮਰੇ ਹੁੰਦੇ ਆ, ਉਹ ਵੀ ਜਿਹੜੇ ਬਣੇ ਹੋਏ ਸੀ ਉਹ ਸਾਰੇ ਜਿਹੜੇ ਕਮਰੇ ਆ ਢਹਿ ਢੇਰੀ ਹੋ ਗਏ, ਪੂਰੀ ਤਰ੍ਹਾਂ ਜਿਹੜੇ ਆ ਸਤਲੁਜ ਦੇ ਵਿੱਚ ਹੀ ਜਿਹੜੇ ਆ ਸਮਾ ਚੁੱਕੇ ਆ। ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਵੀ ਜਿਹੜਾ ਆਖਰੀ ਪਿੰਡ ਜਿਹੜਾ ਟੇਂਡੀ ਵਾਲਾ ਹੈਗਾ ਉਹਨੂੰ ਸਭ ਤੋਂ ਜ਼ਿਆਦਾ ਜਿਹੜੀ ਆ ਮਾਰ ਪਈ ਆ। ਲੋਕ ਜਿਹੜਾ ਇੱਥੇ ਆਉਂਦੇ ਆ, ਵੇਖਦੇ ਆ। ਤੁਹਾਨੂੰ ਇੱਕ ਵਾਰ ਅਸੀਂ ਕਿਨਾਰੇ ਦਿਖਾਉਂਦੇ ਆ ਵੀ ਇਹਨਾਂ ਕਿਨਾਰਿਆਂ ਦਾ ਕੀ ਹਾਲਾਤ ਜਿਹੜੇ ਆ ਉਹ ਬਣ ਚੁੱਕਿਆ, ਕਿਉਂਕਿ ਕੁਝ ਦਿਨ ਪਹਿਲਾਂ ਬੜੇ ਚਾਵਾਂ ਦੇ ਨਾਲ ਇੱਥੇ ਜਿਹੜੀ ਇਹ ਲੋਕ ਖੇਤੀ ਕਰਦੇ ਹੋਏ ਦਿਖਾਈ ਦਿੱਤੇ, ਵੀ ਉਹਨਾਂ ਨੇ ਕਿਹਾ ਸੀ ਕਿ ਵੀ ਸਮਝਦੇ ਸੀ ਕਿ ਵੀ ਉਹ ਆਪਣੀ ਖੇਤੀ ਇੱਥੇ ਕਰਨਗੇ ਤਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਗੇ, ਇੱਥੋਂ ਜਿਹੜੀ ਕਮਾਈ ਹੋਏਗੀ, ਲੇਕਿਨ ਉਹ ਜਿਹੜੀ ਸਾਰੀ ਖੇਤੀ ਵਾਲੀ ਜ਼ਮੀਨ ਹੈ ਤਕਰੀਬਨ ਤਕਰੀਬਨ ਜਿਹੜੀ ਆ ਦਰਿਆ ਦੇ ਵਿੱਚ ਜਿਹੜੀ ਆ ਉਹ ਜਿਹੜੀ ਆ ਉਹ ਸਮਾ ਚੁੱਕੀ ਆ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਜ਼ਮੀਨਾਂ ਦੇ ਹਾਲਾਤ ਜਿਹੜੇ ਆ ਉਹ ਕੀ ਬਣ ਗਏ, ਕਿਉਂਕਿ ਹੁਣ ਜਿਹੜੀਆਂ ਜ਼ਰੂਰਤ ਹੈਗੀਆਂ ਨਾ ਲੋਕਾਂ ਨੂੰ ਵੀ ਹਰ ਵਾਰ ਜਿਹੜੇ ਮਾਰ ਪੈਂਦੀ ਆ, ਵੀ ਇੱਥੇ ਜਿਹੜੀ ਜ਼ਰੂਰਤ ਹੈਗੀ ਆ ਵੀ ਨੋਚਾਂ ਘੱਟੋ ਘੱਟ ਜਿਹੜੀਆਂ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਲੋਕਾਂ ਨੂੰ ਕੋਈ ਸਹੂਲਤ ਮਿਲ ਸਕੇ, ਵੀ ਲੋ ਲੋਕ ਜਿਹੜੀ ਆਪਣੀ ਜ਼ਮੀਨ ਦੀ ਜਿਹੜੀ ਵਾਹੀ ਕਰਦੇ ਆ ਤਾਂ ਉਸ ਤੋਂ ਬਾਅਦ ਇਹ ਨਾ ਡਰ ਰਵੇ ਕਿ ਹੁਣ ਪਾਣੀ ਆਏਗਾ, ਇਸ ਵਾਰ ਪਾਣੀ ਆਏਗਾ ਤਾਂ ਉਹਨਾਂ ਜ਼ਮੀਨਾਂ ਨੂੰ ਜਿਹੜਾ ਉਹ ਖੋਰ ਕੇ ਜਿਹੜਾ ਉਹ ਲੈ ਜਾਏਗਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਇਹ ਲੋਕ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜੇ ਸਮਝਿਆ ਜਾ ਸਕਦਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਹੈਗੇ ਆ ਇੱਥੇ ਆ ਕੇ ਦੇਖਦੇ ਆ ਵੀ ਉਹਨਾਂ ਦੇ ਜਿਹੜੇ ਕਮਰੇ ਪਾਏ ਹੋਏ ਸੀਗੇ, ਡੰਗਰ ਬੰਨ੍ਹਦੇ ਸੀਗੇ, ਉਹ ਜਿਹੜੀ ਜ਼ਮੀਨ ਆ ਜਗ੍ਹਾ ਉਹ ਵੀ ਜਿਹੜੀ ਆ ਸਾਰੀ ਸਤਲੁਜ ਦਰਿਆ ਦੇ ਵਿੱਚ ਜਿਹੜੀ ਆ ਉਹ ਚਲੀ ਗਈ ਆ। ਵੀ ਕਹਿ ਸਕਦੇ ਆ ਵੀ ਐਡਾ ਵੱਡਾ ਨੁਕਸਾਨ ਜਿਹੜਾ ਟੇਂਡੀ ਵਾਲੇ ਪਿੰਡ ਦੇ ਲੋਕਾਂ ਦਾ ਹੋਇਆ ਵੀ ਜਿਹਦੀ ਭਰਪਾਈ ਕਰਨਾ ਵੀ ਸ਼ਾਇਦ ਮੁਸ਼ਕਿਲ ਹੀ ਲੱਗਦਾ ਪਿਆ, ਕਿਉਂਕਿ ਹੁਣ ਉਮੀਦਾਂ ਲੋਕਾਂ ਦੀਆਂ ਸਰਕਾਰਾਂ ਤੋਂ ਆਂਦੀ ਹੈ ਵੀ ਸਰਕਾਰ ਜਿਹੜੀ ਆ ਇਹਨਾਂ ਦੀ ਕੁਛ ਮਦਦ ਕਰੇ ਤਾਂ ਜੋ ਕੁਛ ਰਾਹਤ ਇਹਨਾਂ ਨੂੰ ਮਹਿਸੂਸ ਕਰ ਸਕਣ ਤੇ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਉਹ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.